ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਜੀ ਦਾ ਦਾਸ ਦੇ YouTube channel ਤੇ ਸਵਾਗਤ ਹੈ ਜੀ। ਸੋ ਅੱਜ ਆਪਾਂ ਸ਼ਬਦ ਕਰਾਂਗੇ ਗੁਰ ਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ। ਸੋ ਬਹੁਤ ਹੀ ਸੁੰਦਰ ਕੰਪੋਜੀਸ਼ਨ ਹੈ ਜੀ। ਇਹ ਦਾਦਰਾ ਤਾਲ ਵਿੱਚ ਇਸ ਦੀ ਕੰਪੋਜੀਸ਼ਨ ਹੈ ਅਤੇ ਆਪਾਂ ਪਹਿਲੇ ਕਾਲੇ ਤੋਂ ਇਸ ਨੂੰ ਗਾਇਨ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦਾਸ ਤੁਹਾਨੂੰ ਇਸ ਨੂੰ ਗਾਇਨ ਕਰਕੇ ਸੁਣਾਵੇਗਾ, ਉਪਰੰਤ ਆਪਾਂ ਇਸ ਦੀ ਟਿਊਨਿੰਗ ਜੋ ਹੈ ਉਹ ਸਿੱਖਾਂਗੇ। ਸੋ ਆਓ ਜੀ ਆਰੰਭ ਕਰਦੇ ਹਾਂ। ਵਾਹਿਗੁਰੂ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਹਰ ਪ੍ਰੇਮ ਬਾਣੀ ਮਨ ਮਾਰਿਆ।
ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮਨ ਆਸਾ ਚਿੰਤ ਵਿਸਾਰਿਆ, ਮਨ ਆਸਾ ਚਿੰਤ ਵਿਸਾਰਿਆ। ਗੁਰ ਸੁੰਦਰ ਮੋਹਨ ਪਾਇ ਕਰੇ, ਗੁਰ ਸੁੰਦਰ ਮੋਹਨ ਪਾਇ ਕਰੇ, ਹਰਿ ਪ੍ਰੇਮ ਬਾਣੀ ਮਨ ਮਾਰਿਆ। ਹਰਿ ਪ੍ਰੇਮ ਬਾਣੀ ਮਨ ਮਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਧਾਰਿਆ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਧਾਰਿਆ। ਗੁਰ ਦੇਖਤ ਮਨ ਸਧਾਰਿਆ, ਗੁਰ ਦੇਖਤ ਮਨ ਸਧਾਰਿਆ। ਗੁਰ ਸੁੰਦਰ ਮੋਹਨ ਪਾਇ ਕਰੇ, ਗੁਰ ਸੁੰਦਰ ਮੋਹਨ ਪਾਇ ਕਰੇ, ਹਰਿ ਪ੍ਰੇਮ ਬਾਣੀ ਮਨ ਹਰਿ ਪ੍ਰੇਮ ਬਾਣੀ ਮਨ ਮਾਰਿਆ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਜਨ ਨਾਨਕ ਖਿਨ ਖਿਨ ਵਾਰਿਆ। ਜਨ ਨਾਨਕ ਖਿਨ ਖਿਨ ਵਾਰਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਹਰਿ ਪ੍ਰੇਮ ਬਾਣੀ ਮਨ ਮਾਰਿਆ। ਹਰਿ ਪ੍ਰੇਮ ਬਾਣੀ ਮਨ ਮਾਰਿਆ। ਹਰਿ ਪ੍ਰੇਮ ਬਾਣੀ ਮਨ ਮਾਰਿਆ। ਵਾਹਿਗੁਰੂ। ਸੋ ਆਓ ਜੀ, ਹੁਣ ਆਪਾਂ ਇਸ ਸ਼ਬਦ ਦੀ ਟਿਊਨਿੰਗ ਜੋ ਹੈ ਉਹ ਕਿੱਦਾਂ ਕੱਢਣੀ ਹੈ ਉਹ ਆਪਾਂ ਸਿੱਖਦੇ ਹਾਂ। ਅਸਥਾਈ ਤੋਂ ਆਰੰਭ ਕਰਦੇ ਹਾਂ। ਆਓ ਜੀ। ਗੁਰ ਸੁੰਦਰ ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇ ਹਰ ਪ੍ਰੇਮ ਬਾਣੀ ਮਨ ਮਾਰਿਆ। ਹਰਿ ਪ੍ਰੇਮ ਬਾਣੀ ਮਨ ਮਾਰਿਆ। ਦੁਬਾਰਾ ਵੇਖੋ ਜੀ। ਗੁਰ ਸੁੰਦਰ ਮੋਹਨ ਪਾਏ ਕਰੇ, ਗੁਰ ਸੁੰਦਰ ਮੋਹਨ ਪਾਏ ਪਾਏ ਕਰੇ। ਹਰਿ ਪ੍ਰੇਮ ਹਰਿ ਪ੍ਰੇਮ ਬਾਣੀ ਮਨ ਮਾਰਿਆ, ਮਨ ਮਾਰਿਆ। ਸੋ ਇਹ ਹੈ ਜੀ ਇਸ ਸ਼ਬਦ ਦੀ ਅਸਥਾਈ। ਹੁਣ ਆਪਾਂ ਇਸ ਦੇ ਅੰਤਰੇ ਵੱਲ ਜਾਂਦੇ ਹਾਂ। ਆਓ ਜੀ ਵੇਖੋ ਕਿਵੇਂ ਇਸ ਦੀ ਇਸ ਦਾ ਸ਼ਬਦ ਦਾ ਅੰਤਰਾ ਜਿਹੜਾ ਹੈ ਉਹ ਵੱਜਣਾ ਹੈ। ਮੇਰੇ ਹਿਰਦੈ ਸੁਧ ਬੁੱਧ, ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਦੁਬਾਰਾ ਵੇਖੋ ਜੀ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮਨ ਆਸਾ ਮਨ ਆਸਾ ਚਿੰਤ ਚਿੰਤ ਵਿਸਾਰਿਆ ਵਿਸਾਰਿਆ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ। ਮਨ ਆਸਾ ਚਿੰਤ ਵਿਸਾਰਿਆ। ਮਨ ਆਸਾ ਚਿੰਤ ਵਿਸਾਰਿਆ। ਮਨ ਆਸਾ ਚਿੰਤ ਚਿੰਤ ਵਿਸਾਰਿਆ।
ਅਗਲਾ ਅੰਤਰਾ ਵੇਖੋ ਜੀ। ਮੈਂ ਅੰਤਰ ਵੇਦਨ, ਮੈਂ ਅੰਤਰ ਵੇਦਨ ਪ੍ਰੇਮ ਕੀ, ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ। ਗੁਰ ਦੇਖਤ ਮਨ ਸਾਧਾਰਿਆ। ਗੁਰ ਦੇਖਤ ਮਨ ਸਾਧਾਰਿਆ। ਗੁਰ ਦੇਖਤ ਮਨ ਸਾਧਾਰਿਆ। ਹੁਣ ਅਖੀਰਲਾ ਅੰਤਰਾ ਜੋ ਕਿ ਸਿੱਧਾ ਹੀ ਉੱਪਰਲੇ ਸਾਹ ਤੋਂ ਲੱਗਣਾ ਹੈ। ਸਭ ਤੋਂ ਪਹਿਲਾਂ ਵੇਖੋ ਜੀ। ਵਡ ਭਾਗੀ ਮਪਾ ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। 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 ਗੁਰ ਸੁੰਦਰ ਮੋਹਨ ਪਾਇ ਕਰੇ ਹਰਿ ਪ੍ਰੇਮ ਬਾਣੀ ਮਨ ਮਾਰਿਆ। ਸੋ ਇਹ ਸੀ ਇਸ ਸ਼ਬਦ ਦੇ ਅੰਤਰੇ ਅਤੇ ਸਥਾਈ। ਦਾਸ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦਾ ਜਾਚਕ ਹੈ ਜੀ। ਜੇਕਰ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਕਮੈਂਟਾਂ ਵਿੱਚ ਆਪਣੇ ਵਿਚਾਰ ਵੀ ਦੇਣਾ। ਜੇ ਕਿਸੇ ਨੂੰ ਕੋਈ ਦਿੱਕਤ ਆਵੇ ਉਹ ਵੀ ਕਮੈਂਟਸ ਵਿੱਚ ਦੱਸ ਸਕਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।